ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀਡੀਐ ਨਿਜਾ ਦਿਸ਼ਾ ਨਿਰਦੇਸ਼ ਅਧੀਨ ਸ਼ਹਿਰ ਵਿੱਚ ਛੱਕੀ ਦੇ ਬਾਹਰੇ ਪਰਸਨ ਦੀ ਚੈਕਿੰਗ ਸਮੇਂ ਦੀ ਨਾਕਬੰਦੀ ਕੀਤੀ ਹੋਈ ਸੀ ਜਿਸ ਦੌਰਾਨ ਪੁਲਿਸ ਪਾਰਟ ਨੇ ਦੋ ਛੱਕੀ ਵਿਅਕਤੀਆਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਿਨ੍ਹਾਂ ਕੋਲੋਂ ਦੋ ਪਿਸਟਲ 32 ਬੋਰ ਸਮੇਤ ਮੈਗਜ਼ਨ ਤੇ ਇੱਕ ਜਿੰਦਾ ਕਾਰਤੂਸ ਬਰਾਮਦ ਹੋਇਆ ਜਿਨ੍ਹਾਂ ਨੇ ਆਪਣਾ ਨਾਮ ਹਰਕੀਰਤ ਸਿੰਘ ਤੇ ਨਿਤਿਸ਼ ਕੁਮਾਰ ਦੱਸਿਆ ਜਿਨ੍ਹਾਂ ਦੇ ਖਿਲਾਫ ਥਾਣਾ ਸਿਟੀ ਗੁਰਦਾਸਪੁਰ ਵਿੱਚ ਐਫਆਈਆ ਨੰਬਰ 56 ਅੰਡਰ ਸੈਕਸ਼ਨ 25 ਜਿੰਦਾ ਨੋਟ ਆਰਮ ਐਕਟ ਰਜਿਸਟਰਡ ਕੀਤੀ ਗਈ ਹੈ ਦੋਸ਼ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਨਜ਼ਰਮਾਨਾ ਹਾਸਲ ਕਰਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਇਹਨਾਂ ਕੋਲ ਪੁੱਛਿਆ ਜਾਵੇਗਾ ਕਿ ਪਿਸਤਲ ਕਿੱਥੋਂ ਲੈ ਕੇ ਆਏ ਤੇ ਕਿਸ ਮਕਸਦ ਲਈ ਲੈ ਕੇ ਸਰ ਪਿਸਤਲ ਕਿਹੜੀ ਬਣਦੇ ਹੈਗੇ ਨੇ ਇਹ ਕੰਟਰੀ ਮੇਡ ਪਤਾ ਲੱਗਾ ਕਿ ਕੋਈ ਵਾਰਦਾ ਨੂੰ ਜਾਂਮਨ ਕਿਹੜੀ ਫਰਾਂਸ ਹੈ ਕਿਉਂ ਮੰਗਾਈ ਨਹੀਂ ਜੇ ਕੋਈ ਗੱਲ ਸਾਹਮਣੇ ਨਹੀਂ ਆਈ ਪੁਛਕਸ਼ ਦੌਰਾਨ ਨਹੀਂ ਪੁਛਕ ਬਰੀਕੀ ਨਾਲ ਪੁਛਕਸ਼ ਕਰਾਂਗੇ ਇਹਨਾਂ ਕਿਸੇ ਇਬਾਦਤ ਨੂੰ ਅੰਜਾਮ ਦਿੱਤਾ ਕਿ ਨਹੀਂ ਕਿਸੇ ਨਾਲ ਸੰਬੰਧਤ ਹੈ ਨਹੀਂ ਕੋਈ ਗੈਂਗ ਜਾਨ ਨਹੀਂ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਮਰ ਕਿੰਨੀ ਕਿੰਨੀ ਕੀ ਕੀ ਕੰਮ ਕਰਦੇ ਆ ਇਹ ਇੱਕ ਤੇ 골ਡਨ ਕਾਲਜ ਵਿੱਚ ਇੰਜੀਨੀਅਰਿੰਗ ਕਰਦਾ ਦੋਨਾਂ ਦੀ ਉਮਰ 19 ਸਾਲ ਹੈ 골ਡਨ ਕਾਲਜ ਵਿੱਚ ਕੌਣ ਕਰਦਾ ਇੰਜੀਨੀਅਰਿੰਗ ਕਰਦਾ ਹਰਕੀਰਤ ਸਿੰਘ ਇੰਜੀਨੀਅਰਿੰਗ ਕਰਦਾ ਇੰਜੀਨੀਅਰਿੰਗ ਕਿਹੜੇ ਸੈਮਸਟਰ ਜਗਾ ਫਸਟ ਫਸਟ ਸੈਮਸਟਰ ਦੂਸਰਾ ਮੁੰਡਾ ਦੂਸਰਾ ਪਾਸਟੂ ਕਰਕੇ ਵੇਲਾ ਪੜਦਾ ਨਹੀਂ ਕੋਈ ਪਹਿਲਾ ਮੁਕਾਦਮਾ ਦਰਜ ਹੋਣੇ ਨਹੀਂ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਨਵੇਂ ਨੇ ਕਿਵੇਂ ਨੇ ਬਿਲਕੁਲ ਅਜੇ ਫਰਾਜਾ ਵਾਕਿਆ ਅਸੀਂ ਸਬੰਧਤ ਥਾਣੇ ਤੋਂ ਇਹਨਾਂ ਦਾ ਰਿਕਾਰਡ ਹਾਸਲ ਕਰ ਰਹੇ ਹਾਂ ਇਹ ਲਗਾ ਕੇ ਰੱਖੇ ਸੀ ਇਹ ਕਿਤੇ ਜਾਂ ਨਹੀਂ ਇਹਨਾਂ ਦੇ ਡੱਬੇ ਵਿੱਚੋਂ ਮਿਲੇ ਜਦੋਂ ਉਹਨਾਂ ਦੀ ਨਾਕਾਬੰਦੀ ਰਨ ਚੈਕਿੰਗ ਕੀਤੀ ਇਹਨਾਂ ਦੇ ਡੱਬੇ ਵਿੱਚੋਂ ਹੀ ਇਹ ਦੋਨੋਂ ਇਕੱਠੇ ਸੀਗੇ ਦੋਨੋਂ ਇਕੱਠੇ ਆ ਰਹੇ ਸੀ ਮੌਕੇ ਤੇ ਜਿਹਨੇ ਫੜਿਆ ਹੋਣਾ ਕੀ ਨਾਂ ਦੇ ਸਾਡੇ ਪੁਲਿਸ ਪਾਰਟੀ ਹਰਜਿੰਦਰ ਸਿੰਘ ਐਸਆਈ ਸੀ ਤੇ ਨਾਲ ਉਹ ਪੁਲਿਸ ਪਾਰਟੀ ਸੀ ਨਾਲ ਸਾਡੇ ਜਿਹੜੇ ਸਪੈਸ਼ਲ ਬ੍ਰਾਂਚ ਦੇ ਸਬ ਇੰਸਪੈਕਟਰ ਗੁਰਿੰਦਰ ਸਿੰਘ ਓਸੀ ਸੀ ਸੀ